ਸਾਰਿਆਂ ਨੂੰ ਜੀ। ਬਈ ਅੱਜ ਆਪਾਂ ਤੁਹਾਨੂੰ ਦਿਖਾਉਣੇ ਆ ਵੀ ਆਪਾਂ ਫੋਨ ਦੇ ਵਿੱਚ ਹੀ ਕਿਵੇਂ ਆਪਦੇ ਪਿੰਡ ਦੇ ਨਰੇਗਾ ਕਾਰਡ ਆ ਜਿਹੜੇ ਉਹ ਚੈੱਕ ਕਰ ਸਕਦੇ ਆ, ਵੀ ਕਿਹੜੇ ਕਿਹੜੇ ਬੰਦਿਆਂ ਦੇ ਨਰੇਗਾ ਕਾਰਡ ਬਣੇ ਆ ਤੇ ਕਿਹੜੇ ਕਿਹੜੇ ਬੰਦੇ ਨਰੇਗਾ ਦੇ ਵਿੱਚ ਕੰਮ ਕਰਦੇ ਆ ਉਹ ਕਾਰਡਾਂ ਦੇ ਉੱਤੇ। ਆਜੋ ਬਈ, ਤੁਹਾਨੂੰ ਸਾਰਾ ਕੁਝ ਦਿਖਾਉਣੇ ਆ, ਕਿਉਂਕਿ ਐਂ ਆ ਵੀ ਵਿੱਚ ਨਾ ਕਈ ਵਾਰੀ ਬਾਹਲੇ ਤਕੜੇ ਘਰਾਂ ਦੇ ਬੰਦੇ ਵੀ ਨਰੇਗਾ ਕਾਰਡ ਬਣਾਈ ਬੈਠੇ ਹੁੰਦੇ ਆ। ਆ ਬਾਈ, ਪਹਿਲਾਂ ਆਪਾਂ ਜਾਣਾ ਨਰੇਗਾ ਪੰਜਾਬ ਦੇ ਉੱਤੇ, ਇਹ ਸਰਚ ਕਰ ਲੈਣੀ ਆਪਾਂ ਗੂਗਲ ਦੇ ਉੱਤੇ। ਤੇ ਇਹ ਤੋਂ ਬਾਅਦ ਬਈ ਆਪਾਂ ਮਹਾਤਮਾ ਗਾਂਧੀ ਇੰਡੀਆ ਵਾਲਾ ਸਰਚ ਕਰਕੇ ਉਦੋਂ ਬਾਅਦ ਇੱਥੇ ਨਾ ਆਪਣੇ ਡਿਸਟ੍ਰਿਕਾਂ ਦੇ ਨਾਮ ਆਉਂਦੇ ਆ। ਤੁਸੀਂ ਐਂ ਦੇਖੋ, ਜਿਵੇਂ ਹੁਣ ਅਸੀਂ ਆਪਦੇ ਪਿੰਡ ਦਾ ਕੱਢ ਕੇ ਦੇਖਦੇ ਆ, ਇਹਦੇ ਬਠਿੰਡਾ ਕਲਿੱਕ ਕਰ ਲਿਆ। ਉਦੋਂ ਬਾਅਦ ਵੀਰੇ ਇਸੇ ਖੂੰਜੇ ਦੇ ਵਿੱਚ ਹੀ ਆਪਣੇ ਬਲਾਕਾਂ ਦੇ ਨਾਮ ਆ ਜਾਂਦੇ ਵੀ ਆਪਣਾ ਬਲਾਕ ਕਿਹੜਾ, ਸਾਡਾ ਬਲਾਕ ਰਾਮਪੁਰਾ ਸੀ, ਤੁਸੀਂ ਆਪਦੇ ਹਿਸਾਬ ਦੇ ਨਾਲ ਚੈੱਕ ਕਰਨਾ। ਉਦੋਂ ਬਾਅਦ ਵੀ ਇਸੇ ਖੂੰਜੇ 'ਚ ਹੀ ਪਿੰਡਾਂ ਦੇ ਨਾਂ ਆ ਜਾਂਦੇ ਆ। ਇੱਥੇ ਆਪਦੇ ਪਿੰਡ ਦਾ ਨਾਂ ਸਿਲੈਕਟ ਕਰਕੇ ਆਪਾਂ ਆ ਸਾਰੀਆਂ ਆ ਗਈਆਂ ਬਈ। ਇਹਦੇ 'ਚ ਆਪਾਂ ਦੇਖ ਸਕਦੇ ਹਾਂ, ਸਭ ਤੋਂ ਤੀਜੇ ਨੰਬਰ ਤੇ ਪਿਆ ਜੌਬ ਕਾਰਡ EMPLOYMENT register, ਇਹ ਖੋਲ੍ਹ ਲੈਣਾ ਬਈ। ਆਹ ਦੇਖੋ, ਆਹ ਸਾਡੇ ਪਿੰਡ ਦੇ ਸਾਰੇ ਨਰੇਗਾ ਕਾਰਡ ਨੇ ਜਿੰਨੇ ਬਈ ਬਣੇ ਹੋਏ ਆ। ਤੇ ਜੇ ਆਪਾਂ ਇਹਨਾਂ 'ਚੋਂ ਕੋਈ ਵੀ ਰੈਂਡਮਲੀ ਚੈੱਕ ਕਰ ਲੈਂਦੇ ਇੱਕ ਅੱਧਾ, ਤੇ ਇਹਨੂੰ ਬਈ ਆਪਾਂ ਖੋਲ੍ਹ ਲਿਆ ਤੇ ਇਹਦੇ ਵਿੱਚ ਹੀ ਬਈ ਸਾਰਾ ਕੁਛ ਆਜੂ ਵੀ ਕਿੰਨਾ ਇਹਦੇ ਦਿਨ ਲੱਗੇ ਆ। ਜਾਂ ਦੇਖੋ ਬਈ, ਆਹ ਆ ਗਿਆ I D number ਵੀ ਹਰਦੇਵ ਸਿੰਘ ਇਹਦਾ ਬਾਈ ਦਾ ਨਾਂ ਆ ਗਿਆ ਹੋਊਗਾ, ਵੀ ਆਹ ਇੰਨੀ ਤਰੀਕ ਤੋਂ ਲੈ ਕੇ ਇੰਨੀ ਤਰੀਕ ਤੱਕ ਕੰਮ ਚੱਲਿਆ ਤੇ ਆਹ ਇੰਨੇ ਦਿਨ ਕੰਮ ਚੱਲਿਆ, ਇੰਨੇ ਦਿਨ ਕੰਮ ਚੱਲਿਆ, ਇੱਥੇ ਛੇ ਦਿਨ ਕੰਮ ਚੱਲਿਆ। ਇਹ 'ਚ ਬਈ ਸਾਰਾ ਆ ਜਾਂਦਾ ਆ ਵੀ ਆਹ ਆਹ ਸਕੀਮਾਂ ਦੇ ਅੰਡਰ ਇਹਨਾਂ ਦਾ ਕੰਮ ਚੱਲਿਆ ਵਾ। ਆ ਗਿਆ ਬਈ, ਇੱਥੇ ਆ ਜਾਂਦਾ ਵੀ ਇੰਨੇ ਰੁਪਈਏ ਆਏ ਆ ਬਈ ਇਹਨਾਂ ਨੂੰ, ਸਾਰੀ ਚੀਜ਼ ਆਉਂਦੀ ਆ ਬਈ। ਤੇ ਦੂਜੀ ਗੱਲ ਬਈ, ਜੇ ਕਿਸੇ ਬੰਦੇ ਨੇ ਕਈ ਵਾਰੀ ਕੋਈ ਗਰੀਬ ਗੁਰਬਾ ਬੰਦਾ ਹੁੰਦਾ, ਬਾਈ ਦਾ ਕਾਰਡ ਕੱਟਿਆ ਜਾਂਦਾ ਜਾਂ ਨਵਾਂ ਬਣਾਉਣਾ ਹੁੰਦਾ, ਬਣਿਆ ਨਹੀਂ ਹੁੰਦਾ ਉਹ, ਉਹਦੀਆਂ ਬਈ ਆ ਪੰਜਵੇਂ ਨੰਬਰ ਤੇ ਪਿੱਛੇ ਜਾ ਕੇ pending job cards to be verified ਆ ਬਈ। ਜਿਵੇਂ ਹੁਣ ਆ ਬੰਦਿਆਂ ਦੇ ਸਾਡੇ ਪਿੰਡ ਕਾਰਡ ਇਹਨਾਂ ਦੇ ਅਪਲਾਈ ਕੀਤੇ ਹੋਏ ਆ ਪਰ ਬਣ ਕੇ ਨਹੀਂ ਆਏ, ਇਹ ਇੱਥੇ ਤੁਸੀਂ ਇੱਥੋਂ ਡਿਟੇਲ ਚੈੱਕ ਕਰ ਸਕਦੇ ਹੋ। ਜੇ ਵੀ ਜਾਣਕਾਰੀ ਚੰਗੀ ਲੱਗੀ ਤਾਂ ਆਪਦੇ ਪਿੰਡ ਦੇ ਯਾਰਾਂ ਦੋਸਤਾਂ ਨਾਲ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਪਾਂ ਹੋਰ ਵੀ ਤੁਹਾਡੇ ਲਈ ਇਹੋ ਜਿਹੀਆਂ ਜਾਣਕਾਰੀ ਵਾਲੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ। ਪੇਜ ਨੂੰ ਵੱਧ ਤੋਂ ਵੱਧ ਫੋਲੋ ਕਰਿਓ। ਧੰਨਵਾਦ।